ਸਤਿ ਸ੍ਰੀ ਅਕਾਲ ਜੀ। ਅੱਜ ਲੈ ਕੇ ਆਏ ਜੀ ਆਪਾਂ ਘੁੰਗਰੂ ਵਾਲੀ ਫੁਲਕਾਰੀ। ਬਹੁਤ ਸੋਹਣਾ ਹੀ ਜ਼ਬਰਦਸਤ ਡਿਜ਼ਾਈਨ ਹੈ, ਆਰਟੀਕਲ ਬੜਾ ਵਿਕਣ ਵਾਲਾ ਆਰਟੀਕਲ ਹੈ। ਹੁਣ ਕਿਉਂਕਿ ਵਿਆਹ ਸ਼ਾਦੀ ਚੱਲੇ ਹੋਏ ਨੇ ਜੀ, ਫੁਲਕਾਰੀ ਦੀ ਡਿਮਾਂਡ ਫੁੱਲ ਫੁੱਲ ਨਿਕਲੀ ਹੋਈ ਹੈ। ਇੱਕ ਸਾਰੀ ਦੇ ਵਿੱਚ ਮਿਰਰ ਵਰਕ ਹੈ ਪਹਿਲੀ ਗੱਲ ਤਾਂ, ਦੂਜੀ ਗੱਲ ਇਹ ਤੇ ਸਾਰੀ ਚ ਘੁੰਗਰੂ ਲੱਗੇ ਹੋਏ ਨੇ ਜੀ। ਹਲਕੀ ਹਲਕੀ ਆਵਾਜ਼, ਬੜੀ ਸੁਰੀਲੀ ਆਵਾਜ਼ ਹੈ ਘੁੰਗਰੂ ਦੀ। ਤਿੰਨ ਰੰਗ ਨੇ ਜੀ, ਤਿੰਨੇ ਰੰਗ ਬੜੇ ਬੈਸਟ ਨੇ ਜੀ। ਰੰਗ ਚੈੱਕ ਕਰ ਲਓ, ਪਹਿਲਾ ਰੰਗ ਸੀ ਮਜੰਟਾ, ਦੂਜਾ ਰੰਗ ਆ ਗਿਆ ਰੈੱਡ ਕਲਰ ਜੀ, ਔਰ ਤੀਸਰਾ ਕਲਰ ਆ ਗਿਆ ਆਪਣਾ ਮਹਿਰੂਨ ਕਲਰ, ਨਾਭੀ ਮਹਿਰੂਨ ਕਲਰ ਜੀ। ਰੇਟ ਰਹੂਗਾ 1500 ਰੁਪਏ ਰੇਟ ਰਹੂਗਾ। ਬਾਜ਼ਾਰ ਦੇ ਵਿੱਚ ਇਹ 2000 2200 ਰੁਪਏ ਤੱਕ ਦੀ ਵਿਕਦੀ ਹੈ। ਘੁੰਗਰੂ ਵਾਲੀ ਫੁਲਕਾਰੀ, ਘੁੰਗਰੂ ਲੱਗਿਆ ਹੋਇਆ, ਹਲਕੀ ਹਲਕੀ ਘੁੰਗਰੂ ਦੀ ਆਵਾਜ਼ ਆਊਗੀ ਫੁਲਕਾਰੀ ਦੇ ਵਿੱਚੋਂ, ਔਰ ਡਿਜ਼ਾਈਨ ਬੜਾ ਸੋਹਣਾ ਮਿਰਰ ਵਰਕ ਕੀਤਾ ਹੋਇਆ ਸਾਰਾ। ਦੇਖੋ ਜੀ, ਮਾੜਾ ਫੋਕਸ ਕਰਕੇ ਦਿਖਾਉਂਦੇ ਤੁਹਾਨੂੰ, ਘੁੰਗਰੂ ਵਗੈਰਾ ਲੱਗੇ ਹੋਏ ਨੇ ਸਾਰੀ ਫੁਲਕਾਰੀ ਦੇ ਵਿੱਚ। ਵਰਕ ਦੇਖੋ ਕਿੰਨਾ ਪਿਆਰਾ ਕੀਤਾ, ਸਾਰਾ ਜਰੀ ਦਾ ਵਰਕ ਕੀਤਾ ਹੋਇਆ। ਇੱਕ ਗੱਲ ਹੋਰ ਹੈ ਜੀ, ਲਾਈਟ weight ਰਹੂਗੀ, ਹੈਵੀ ਨਹੀਂ ਹੈਗੀ ਫੁਲਕਾਰੀ ਇਹ। ਬਾਜ਼ਾਰ ਦੇ ਵਿੱਚ ਤੁਹਾਨੂੰ ਦੱਸਿਆ 2200 3000 ਤੱਕ ਵੀ ਵੇਚ ਦਿੰਦੇ ਨੇ, ਆਪਣੇ ਕੋਲ ਰੇਟ ਹੈਗਾ ਤਾਂ 1500 ਰੁਪਿਆ, 1500 ਰੁਪਏ ਰੇਟ ਹੈ ਜੀ। ਆਪਣਾ ਐਡਰੈਸ ਹੈਗਾ ਅਲੀਸ਼ੇਰ ਕੱਪੜੇ ਵਾਲੇ, ਥਾਣਾ ਰੋਡ, ਭਿੱਖੀ। ਕਲਰ ਚੈੱਕ ਕਰ ਲਓ, ਸਕਰੀਨਸ਼ਾਟ ਲੈ ਲਓ। 1500 ਰੁਪਏ ਰੇਟ ਰਹੂਗਾ ਜੀ। ਕਲਰਾਂ ਦਾ ਸਕਰੀਨਸ਼ਾਟ ਲੈ ਕੇ ਸਾਨੂੰ ਸੈਂਡ ਕਰੋ, WhatsApp number ਉੱਪਰ ਮੈਂਸ਼ਨ ਕਰਤਾ। ਲਓ ਕਲਰ ਚੈੱਕ ਕਰ ਲਓ, ਤਿੰਨੇ ਰੰਗ ਬੜੇ ਸੋਹਣੇ ਨੇ।